ਅ, ਸਰਗੁਣ, ਮੈਂ ਅ, ਸੁਖਮਨੀ ਸਾਹਿਬ ਦਾ ਡੇਲੀ ਪਾਠ ਕਰਦਾ, ਪਤਾ ਨਹੀਂ ਕਿੰਨੀ ਵਾਰੀ ਸਰਗੁਣ ਆਉਂਦਾ ਉਹਦੇ 'ਚ। ਤੇ ਅ, ਪਰਮਾਤਮਾ ਦੀ ਤੇਰੇ ਤੇ ਬਹੁਤ ਕਿਰਪਾ ਹੈ, ਇੱਦਾਂ ਹੀ ਕਿਰਪਾ ਬਣਾਈ ਰੱਖੇ। ਅ, ਡਾਇਰੈਕਟਰ ਸਾਹਿਬ, ਮੇਰੇ ਤੁਹਾਡੇ ਵਾਲੀ ਫਿਲਮ ਦਾ ਡਾਇਲੋਗ ਅੱਜ ਤੱਕ ਯਾਦ ਹੈ। ਮੈਂ ਉਹਦੀ ਅ, ਬੜੀਆਂ ਤਾੜੀਆਂ ਵਜਵਾਈਆਂ ਨੇ ਉਹਦੇ 'ਤੇ। ਜਦੋਂ ਮੈਂ ਸਟੇਜ 'ਤੇ ਜਾਂਦਾ, ਹੋਰ ਡਾਇਲੋਗ ਮੇਰੇ ਯਾਦ ਨਹੀਂ ਹੁੰਦੇ ਨਵੇਂ, ਕਿਉਂਕਿ ਪਹਿਲੀ ਫਿਲਮ ਦੇ ਡਾਇਲੋਗ ਯਾਦ ਰਹਿੰਦੇ ਨੇ। ਇਹ ਮੇਰੀ ਪਹਿਲੀ ਹੋ ਗਈ ਸੀ, ਵਿੱਚ ਗੈਪ ਬੜਾ ਵੱਡਾ ਆ ਗਿਆ ਸੀ ਲੌਂਗ ਦਾ ਲਿਸ਼ਕਾਰਾ ਤੋਂ ਬਾਅਦ। ਫਿਰ ਜਿਹਨੇ ਮੇਰਾ ਦਿਲ ਲੁੱਟਿਆ, ਉਹ ਮੇਰੀ ਪਹਿਲੀ ਫਿਲਮ ਬਣ- ਬਣ ਗਈ। ਕਿਉਂ ਉਹ ਉਹ ਤੋਂ ਬਾਅਦ ਵਿੱਚ ਵੀ ਮੈਂ ਦੋ ਚਾਰ ਫਿਲਮਾਂ ਕੀਤੀਆਂ, ਪਰ ਉਹ ਉਦੋਂ ਅ, ਪੰਜਾਬੀ ਸਿਨੇਮਾ ਨੇ ਉਹ ਲੈ ਨਹੀਂ ਸੀ ਫੜੀ ਜਿਹੜੀ ਇਸ ਤੋਂ ਬਾਅਦ ਫੜੀ, ਤੁਹਾਡੇ ਵਾਲੀ ਫਿਲਮ ਤੋਂ ਬਾਅਦ। ਉਹਦੇ 'ਚ ਜਦੋਂ ਵੀ ਮੈਂ ਸਟੇਜ 'ਤੇ ਚੜ੍ਹਦਾ, ਐਂ ਕਿਵੇਂ ਲੰਘ ਜੋ ਖੇਤਾਂ 'ਚੋਂ ਪਾਣੀ, ਨੱਕਾ ਮੋੜ ਕੇ ਦਿਖਾ ਜੇ ਕਹੀ ਨਾਲ ਗਾਟਾ ਨਾ ਲਾ ਦਿਆਂ। ਅੱਜ ਤੱਕ ਅੱਜ ਤੱਕ ਪਾਪੂਲਰ ਹੈ। ਔਰ ਖਾਸ ਤੌਰ ਤੇ ਸਾਡੀ ਜਿਹੜੀ ਅ, ਕਿਸਾਨੀ ਜਿਹੜੀ ਕਿਸਾਨੀ ਹੈ, ਅ, ਜਿਹੜੇ ਜੱਟ ਜ਼ਿਮੀਂਦਾਰਾਂ ਦੇ ਮੁੰਡੇ ਨੇ, ਜਿਹੜੇ ਅ, ਸਿੱਖਾਂ ਦੇ ਮੁੰਡੇ ਨੇ, ਉਹ ਇਸ ਡਾਇਲੋਗ ਨੂੰ ਇੰਨਾ ਪਿਆਰ ਕਰਦੇ ਆ, ਕਮਾਲ ਹੈ, ਰਹੇ ਰੱਬ ਦਾ ਨਾਂ। ਔਰ ਅੱਛਾ, ਇਹ ਇਹ ਵੀ ਯਾਦ ਹੈ ਮੇਰੇ, ਇਹਨਾਂ ਨੇ ਮੈਨੂੰ ਖੁੱਲ੍ਹ ਦਿੱਤੀ ਸੀ। ਮੈਨੂੰ ਕਹਿੰਦੇ, ਸੋਹੀ ਸਾਹਿਬ, ਇਹ ਅ, ਜੱਟਾਂ ਦਾ ਰੌਲਾ ਕਿਸ ਗੱਲ ਦਾ ਹੁੰਦਾ ਤੁਹਾਡਾ ਤੇ ਅ, ਉਹ ਨ- ਨਾਲ ਮੇਰੇ ਐਕਟਰ ਸੀਗੇ ਅ, ਅ, ਤੇਜ ਸਪਰੂ, ਤੇਜ ਸਪਰੂ ਭਾਜੀ ਦਾ ਉਹ- ਉਹ ਤੁਹਾਡਾ ਰੌਲਾ ਰੌਲਾ। ਮੈਂ ਕਿਹਾ, ਜੱਟਾਂ ਦਾ ਰੌਲਾ ਤਾਂ ਵੱਟ ਦਾ ਤੇ ਪਾਣੀ ਦਾ ਹੀ ਹੁੰਦਾ। ਐਂ ਕਰੋ ਫਿਰ, ਲਿਖ ਲਓ ਡਾਇਲੋਗ ਦੋ ਦੋ ਲਾਈਨਾਂ। ਇਹ ਦੋ ਲਾਈਨਾਂ ਮੈਂ ਆਪ ਹੀ ਲਿਖੀਆਂ ਸੀ ਔਰ ਉਹਦੇ ਅੱਜ ਅੱਜ ਤੱਕ ਤਾੜੀਆਂ ਖੱਟ ਰਿਹਾ ਉਹਦੀਆਂ। ਸੋ ਬਹੁਤ ਬਹੁਤ ਸ਼ੁਕਰੀਆ ਸਭ ਦਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਅ, ਮੈਡਮ ਤੁਹਾਡਾ।
Thank you thank you, sir.
ਤੁਸੀਂ ਯਾਦ ਕਰ ਹੀ ਲਿਆ ਮੈਨੂੰ, ਮੈਂ ਤਾਂ ਸੋਚ ਰਿਹਾ ਸੀ ਲੈ ਬਈ ਹੈਂ ਰਹਿ ਗਏ। ਨਹੀਂ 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 ਨਹੀਂ, ਮੈਨੂੰ ਪਤਾ ਕਿ ਅ, ਤੁਸੀਂ ਤੁਹਾਡੀ ਅੱਖ ਬਹੁਤ ਤੇਜ਼ ਹੁੰਦੀ ਹੈ, ਤੁਹਾਡਾ ਅ, ਹਰ ਪ੍ਰੋਗਰਾਮ ਨੂੰ ਅ, ਸੰਭਾਲਣਾ ਉਹ ਅਲੱਗ ਜ਼ਿੰਮੇਵਾਰੀ, ਅ, ਕੌਣ ਕਦੋਂ, ਕੌਣ ਕਦੋਂ।
ਨਹੀਂ, ਨਹੀਂ ਸਰ, ਏਦਾਂ ਨਹੀਂ ਹੋ ਸਕਦਾ। ਹਾਂਜੀ।
ਤੇ ਅਖੀਰ ਤੇ ਮੈਨੂੰ ਮੌਕਾ ਮਿਲਿਆ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ। ਅ, ਇੱਥੋਂ ਦੀ ਜਿਹੜੀ ਪ੍ਰੈਸ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਗਿਣਤੀ 'ਚ ਹਰ ਭਰਿਆ ਪਿਆ ਹੈ। ਅ, ਇੱਥੋਂ ਲੈ ਕੇ ਉੱਥੇ ਤੱਕ ਗਿਣੇ ਨਹੀਂ ਜਾਂਦੇ ਕੈਮਰੇ ਕਿੰਨੇ ਨੇ। ਬਹੁਤ ਅੱਛੀ ਗੱਲ ਹੈ। ਸਾਡੀ ਫਿਲਮ ਨੂੰ ਜ਼ਰਾ ਅ, ਜ਼ਬਰਦਸਤ ਢੰਗ ਨਾਲ ਲੋਕਾਂ ਅੱਗੇ ਪੇਸ਼ ਕਰਨਾ ਤਾਂ ਕਿ ਅ, ਟਿਪਸ ਕੰਪਨੀ ਪੰਜਾਬੀ ਦੀ ਆਹ ਪਹਿਲੀ ਫਿਲਮ ਕਰ ਰਹੀ ਹੈ, ਮੇਰੇ ਖਿਆਲ ਪਹਿਲੀ ਹੈ ਨਾ?
ਨਹੀਂ, ਕਾਫੀ ਫਿਲਮਸ ਆ ਚੁੱਕੀਆਂ ਜੀ, ਹਾਂਜੀ।
ਨਹੀਂ? ਅੱਛਾ ਅੱਛਾ, ਉਹ ਵੀ ਇਹਨਾਂ ਦੀ ਸੀ। ਓਕੇ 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 ਓਕੇ। ਮੈਂ ਉੱਥੇ ਮੈਂ ਦਫ਼ਤਰ 'ਚ ਜਾਂਦਾ ਰਿਹਾ, ਮੇਰੇ ਯਾਦ ਹੈ, ਉਹ ਅਮ, ਬੰਬੇ ਇੰਟੀਰੀਅਰ 'ਚ ਜਾ ਕੇ ਪਹਿਲਾਂ ਦਫ਼ਤਰ ਹੁੰਦਾ ਸੀ।
ਹੂੰ
ਮੈਂ ਉੱਥੇ ਮਿਲਦਾ ਵੀ ਰਿਹਾ ਕਦੇ ਕਦਾਈ।
ਹੂੰ
ਤੇ ਮੈਂ ਇੱਕ ਹਿੰਦੀ ਫਿਲਮ ਕੀਤੀ ਸੀ, ਉਹਦਾ ਮਿਊਜ਼ਿਕ ਰਿਲੀਜ਼ ਕਰਵਾਉਣਾ ਸੀਗਾ, ਉਦੋਂ ਮੈਂ ਜਾਂਦਾ ਹੁੰਦਾ ਸੀ ਡਾਇਰੈਕਟਰ ਦੇ ਨਾਲ।
ਜੀ। ਹਾਂਜੀ।
ਤੇ ਬਹੁਤ ਬਹੁਤ ਪਿਆਰੇ ਅ, ਕੁਮਾਰ ਸਾਹਿਬ, ਕਮਾਲ ਹੈ, ਕਮਾਲ, ਬਹੁਤ ਬਹੁਤ ਪਿਆਰੇ ਇਨਸਾਨ ਨੇ।
Thank you, thank you sir, thank you so much sir, ਬਹੁਤ ਧੰਨਵਾਦ ਤੁਹਾਡਾ।
ਹਾਂ, thank you ਜੀ, thank you very much.